Sukhbir Singh Badal ਨੂੰ ਲੰਘੇ ਦਿਨੀਂ ਤਨਖਾਹ ਲਾ ਦਿੱਤੀ ਗਈ। ਸੁਖਬੀਰ ਸਿੰਘ ਬਾਦਲ ਦੇ ਨਾਲ ਬਾਕੀ ਲੀਡਰ ਵੀ ਮੌਜੂਦ ਰਹੇ, ਅਕਾਲੀ ਲੀਡਰ ਬਾਗੀ ਵੀ ਵਿੱਚ ਹੀ ਤਨਖਾਹ ਲਗਾਏ ਗਏ ਔਰ ਉਸ ਤੋਂ ਬਾਅਦ ਅੱਜ ਉਹ ਆਪੋ ਆਪਣੀਆਂ ਤਨਖਾਹ ਜਿਹੜੀਆਂ, ਆਪਣੀ ਆਪਣੀ ਸਜ਼ਾ ਜਿਹੜੀ ਆ ਉਹ ਭੁਗਤਣ ਵਾਸਤੇ ਪਹੁੰਚੇ ਵੀ। ਸ੍ਰੀ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋਏ ਔਰ ਉੱਥੇ ਜਾ ਕੇ ਆਪਣੀ ਸਜ਼ਾ ਨਿਭਾਈ। ਸਾਰਿਆਂ ਨੇ ਦੇਖਿਆ ਉਹ ਚੀਜ਼ਾਂ ਲਾਈਵ ਟੈਲੀਕਾਸਟ ਹੋ ਰਹੀਆਂ ਨੇ, ਹੋਈਆਂ ਨੇ, ਪਰ ਉਹ ਸਜ਼ਾ ਵਾਜਬ ਸੀ, ਗੈਰ ਵਾਜਬ ਸੀ, ਉੱਤੇ ਸਵਾਲ ਖੜ੍ਹੇ ਹੋ ਰਹੇ ਹੈ। ਇਹ ਲਗਾਤਾਰ ਚਰਚਾ ਲੰਘੇ ਦਿਨ ਦੀ ਚੱਲਦੀ ਪਈ ਹੈ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਸਵਾਲ ਚੁੱਕਣਾ ਆਪਣੇ ਆਪ ਦੇ ਵਿੱਚ ਹੀ ਗੈਰ ਵਾਜਬ ਮੰਨਿਆ ਜਾ ਸਕਦਾ, ਪਰ ਇਸ ਮਾਮਲੇ ਨੂੰ ਲੈ ਕੇ, ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲਾਉਣ ਦੇ ਮਾਮਲੇ ਨੂੰ ਲੈ ਕੇ ਚਰਚਾਵਾਂ ਕਾਫੀ ਤੇਜ਼ੀ ਦੇ ਨਾਲ ਫੈਲਦੀਆਂ ਨਜ਼ਰ ਆ ਰਹੀਆਂ। ਸਾਡੇ ਨਾਲ ਆਵਾਜ਼ੇ ਕੌਮ ਜਥੇਬੰਦੀ ਦੇ ਮੁੱਖ ਸਲਾਹਕਾਰ ਸਰਦਾਰ ਹਰਜਿੰਦਰ ਸਿੰਘ ਜਿੰਦਾ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ ਪਹਿਲਾਂ ਤਾਂ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਭਾਈ ਸਾਹਿਬ, ਜਿਹੜੀ ਤਨਖਾਹ ਸੁਖਬੀਰ ਸਿੰਘ ਬਾਦਲ ਨੂੰ ਲਾਈ ਗਈ ਹੈ, ਮੈਂ ਸਭ ਤੋਂ ਪਹਿਲਾਂ ਸਵਾਲ ਹੀ ਇਹ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਬਤੌਰ ਸਿੱਖ ਸੈਟੀਸਫਾਈਡ ਹੋ?
ਦੇਖੋ, ਜਿਹੜੀ ਤਨਖਾਹ ਵਾਲੀ ਚੀਜ਼ ਹੁੰਦੀ ਨਾ, ਇਹ ਇਸ ਨੂੰ ਅਸੀਂ ਇਸ ਤਰੀਕੇ ਨਾਲ ਨਾ ਮਤਲਬ ਦੇਖੀਏ ਕਿ ਇਹਦੇ ਨਾਲ ਸੈਟਿਸਫੈਕਸ਼ਨ ਕਿਸੇ ਦੀ ਜੁੜੀ ਹੋਵੇ। ਗੱਲ ਹੁੰਦੀ ਹੈ ਕਿ ਜਿਹਨੂੰ ਇਹ ਸਜ਼ਾ ਲੱਗ ਰਹੀ ਹੈ ਬਤੌਰ ਤਨਖਾਹ ਦੇ ਤੌਰ ਤੇ ਉੱਤੇ, ਕਿ ਉਹ ਇਸ ਤਨਖਾਹ ਨੂੰ ਆਪਣੀ ਸਜ਼ਾ ਮੰਨ ਕੇ ਆਪਣੇ ਆਪ ਨੂੰ ਜੋ ਗਲਤੀਆਂ ਕੀਤੀਆਂ ਉਹ ਤੋਂ ਸਬਕ ਲੈਂਦਾ ਕਿ ਨਹੀਂ ਲੈਂਦਾ। ਹੁਣ ਜੋ ਇਹਨਾਂ ਦੀ ਰਾਜਨੀਤੀ ਦੇ ਉਸ ਵੇਲੇ ਦੌਰ ਦੇ ਵਿੱਚ ਜੋ ਇਹਨਾਂ ਨੇ ਕੀਤੇ ਗੁਨਾਹ ਨੇ ਜਾਂ ਜਿਹੜੇ ਇਹਨਾਂ ਨੇ ਬਹੁਤ ਵੱਡੇ ਪਾਪ ਕੀਤੇ ਨੇ, ਉਹਦੀਆਂ ਤੁਹਾਨੂੰ ਮੈਂ ਪਹਿਲੇ ਵੀ ਇੰਟਰਵਿਊ 'ਚ ਕਹਿ ਚੁੱਕਿਆ ਕਿ ਉਹਦੀਆਂ ਸਜ਼ਾਵਾਂ ਜਿਹੜੀਆਂ ਧਰ ਦਰਗਾਹ ਵੀ ਜਿਹੜੀਆਂ ਨੇ, ਉਹ ਉੱਥੇ ਵੀ ਜੇ ਮਾਫ ਹੋ ਜਾਣ ਤੇ ਪਰਮੇਸ਼ਰ ਦਾ ਬੜਾ ਵੱਡਾ ਇਹਨਾਂ ਤੇ ਉਪਕਾਰ ਹੋਊਗਾ। ਕੋਈ ਗੁਨਾਹ ਕੋਈ ਛੋਟੇ ਨਹੀਂ ਹੈਗੇ ਆ। ਜਦੋਂ ਉਹਨਾਂ ਨੂੰ ਉੱਥੇ ਜਥੇਦਾਰ ਸਾਹਿਬ ਬਤੌਰ ਸਜ਼ਾਵਾਂ ਲਾਉਂਦੇ ਨੇ ਤੇ ਪਹਿਲੇ ਇਹਨਾਂ ਨੂੰ ਚੇਤਾ ਕਰਾਉਂਦੇ ਨੇ ਕਿ ਤੁਸੀਂ ਕੀਤਾ ਕੀ ਕੀ ਹੈ, ਚਾਹੇ ਉਹ 'ਚ ਬਰਗਾੜੀ ਗੋਲੀਆਂ ਦੀ ਗੱਲ ਹੋਵੇ, ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ ਗੱਲ ਹੋਵੇ, ਚਾਹੇ ਰਾਮ ਰਹੀਮ ਨੂੰ ਮਾਫੀ ਦੇਣ ਦੀ ਗੱਲ ਹੋਵੇ, ਪਹਿਲੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਤੋਂ ਕਬੂਲਵਾਈਆਂ ਗਈਆਂ ਨੇ। ਜਦੋਂ ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਕਬੂਲੀਆਂ, ਉਸ ਕਬੂਲਣ ਤੋਂ ਬਾਅਦ ਜਦੋਂ ਉਹਨਾਂ ਨੂੰ ਉਹਨਾਂ ਦਾ ਇੱਕ ਵਾਰੀ ਪੱਖ ਰੱਖਣ ਦੇ ਲਈ ਜਦੋਂ ਕਿਹਾ ਗਿਆ ਹਾਂ ਜਾਂ ਨਾ ਦੇ ਜਵਾਬ ਦੇ ਵਿੱਚ, ਤੇ ਉਹਨਾਂ ਨੇ ਆਪਣੀਆਂ ਸਾਰੀਆਂ ਜਿਹੜੀਆਂ ਗਲਤੀਆਂ ਨੂੰ ਮੰਨਿਆ ਵੀ ਹੈ ਤੇ ਉੱਤੇ ਫਿਰ ਜਿਹੜੀ ਉਹਨਾਂ ਨੂੰ ਤਨਖਾਹ ਲੱਗੀ ਉਹ ਸਾਰੇ ਦੇ ਸਾਹਮਣੇ ਹੈ। ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਕੱਲ੍ਹ ਹੋਈ ਹੈ, ਇਹ ਇੱਕ ਇਤਿਹਾਸ ਲਿਖਿਆ ਗਿਆ। ਇਹ ਇਤਿਹਾਸ ਲਿਖਿਆ ਗਿਆ ਕਿ ਜਦੋਂ ਕੋਈ ਪਾਪ ਦਾ ਭਾਗੀਦਾਰ ਸੀਗਾ ਤੇ ਚਾਹੇ ਉਹਦੇ ਵਿੱਚ ਉਸ ਵੇਲੇ ਦਾ ਮੌਜੂਦਾ ਜਥੇਦਾਰ ਵੀ ਕਿਉਂ ਨਾ ਹੋਵੇ, ਉਹ ਵੀ ਨਹੀਂ ਬਖਸ਼ਿਆ ਗਿਆ। ਤੇ ਇਹ ਅੱਗੇ ਜਾ ਕੇ ਚੀਜ਼ਾਂ ਜਿਹੜੀਆਂ ਗਲਤੀਆਂ ਜਿਹੜੀਆਂ ਨੇ ਉਹ ਨਾ ਕੋਈ ਕਰ ਸਕੇ, ਉਹਦੇ ਲਈ ਇੱਕ ਪਹਿਲ ਕਦਮੀ ਹੋਈ ਹੈ।
ਜਿਹੜਾ ਤਾਂ ਸਿੱਖਾਂ ਦੀ ਰਾਜਨੀਤੀ ਦਾ ਸਵਾਲ ਹੈ, ਸਿੱਖ ਰਾਜਨੀਤੀ ਜਾਂ ਸਾਡੀ ਜਿਹੜੀ ਖੇਤਰੀ ਪਾਰਟੀ ਜਿਹੜੀ ਸੀਗੀ ਅਕਾਲੀ ਦਲ, ਉਹ ਤੇ ਬਾਦਲਾਂ ਨੇ ਇੱਕ ਵਾਰੀ ਆਪਣੇ ਆਪ ਨੂੰ ਸਾਬਤ ਕਰ ਦਿੱਤਾ ਕਿ ਉਹ ਪੰਜਾਬ ਹਿਤੈਸ਼ੀ ਨਹੀਂ ਹੈਗੇ ਆ, ਪੰਥ ਦਰਦੀ ਨਹੀਂ ਹੈਗੇ ਆ, ਤੇ ਉਹ ਵੱਡੇ ਵੱਡੇ ਗੁਨਾਹ ਕਰ ਸਕਦੇ ਆ, ਕੀਤੇ ਨੇ। ਇਸ ਕਰਕੇ ਮੈਨੂੰ ਨਹੀਂ ਲੱਗਦਾ, ਚਾਹੇ ਹੁਣ ਇਹਨਾਂ ਨੂੰ ਤਨਖਾਹਾਂ ਦੇ ਤੌਰ 'ਤੇ ਜਿਹੜੀਆਂ ਸਜ਼ਾਵਾਂ ਲੱਗੀਆਂ ਵੀ ਨੇ, ਉਸ ਤੋਂ ਬਾਅਦ ਵੀ ਰਾਜਨੀਤੀ ਵਿੱਚ ਕੋਈ ਵੱਡਾ ਫ ਬਦਲ ਆਊਗਾ ਇਹਨਾਂ ਨੂੰ ਲੈ ਕੇ। ਰਾਜਨੀਤੀ ਇਹਨਾਂ ਦੀ ਜਿਹੜੀ ਹੈ ਉਹਦਾ ਭੋਗ ਪੈ ਗਿਆ ਹੋਇਆ। ਹੁਣ ਇਹਨਾਂ ਨੂੰ ਇਹ ਚਾਹੀਦਾ ਕਿ ਜੇ ਜਿੰਨੀ ਵੀ ਇਹਨਾਂ ਦੀ ਜ਼ਿੰਦਗੀ ਬਚੀ ਹੈ, ਉਸ ਜ਼ਿੰਦਗੀ ਦੇ ਵਿੱਚ ਇਹ ਇੱਦਾਂ ਦੇ ਕੁਛ ਕੰਮ ਕਰਨ ਜਾਂ ਰਾਜਨੀਤੀ ਤੋਂ ਦੂਰ ਰਹਿ ਕੇ ਸਮਾਜ ਭਲਾਈ 'ਚ ਕੁਛ ਕਰਨ, ਤਾਂ ਕਿ ਇਹਨਾਂ ਦੇ ਗੁਨਾਹ ਜਿਹੜੇ ਨੇ ਉਹ ਲੋਕਾਂ ਦੇ ਵਿੱਚ ਧੁੰਦਲੇ ਪੈ ਜਾਣ, ਕਿਉਂਕਿ ਮਿਟ ਤੇ ਸਕਦੇ ਨਹੀਂ ਹੈ, ਗੁਨਾਹ ਕੀਤੇ ਵੀ ਇੰਨੇ ਵੱਡੇ ਨੇ। ਹਾਂ, ਜਿਹੜੀਆਂ ਇਹਨਾਂ ਦੀਆਂ ਧਿਰਾਂ ਬਣੀਆਂ ਸੀਗੀਆਂ, ਦੋਨੋਂ ਧਿਰਾਂ ਦੇ ਵਿੱਚ ਜਿਹੜੇ ਬੰਦੇ ਮੌਜੂਦ ਸੀਗੇ, ਜਿਸ ਤਰੀਕੇ ਨਾਲ ਉਹ ਉੱਥੇ ਕੱਲ੍ਹ ਗਏ ਨੇ, ਉਹਨਾਂ ਨੇ ਆਪਣੀਆਂ ਜਿਹੜੀਆਂ ਸਜ਼ਾਵਾਂ ਅੱਜ ਲਵਾਉਣੀਆਂ ਸ਼ੁਰੂ ਕੀਤੀਆਂ ਨੇ, ਜਿਸ ਤਰੀਕੇ ਨਾਲ ਬਾਦਲ ਅੱਜ ਗੁਰੂ ਘਰ ਦਾ ਸੇਵਾਦਾਰ ਚਾਕਰ ਬਣ ਕੇ ਇੱਕ ਕਹਿ ਲਓ ਦਰਪੇਸ਼ ਬਣ ਕੇ ਬੈਠਾ ਆ ਉੱਥੇ ਜਗ੍ਹਾ ਦੇ ਉੱਤੇ, ਉਹ ਸਾਰੀਆਂ ਚੀਜ਼ਾਂ ਅੱਜ ਇਹ ਦਿਖਾਉਂਦੀਆਂ ਨੇ, ਦੁਨੀਆ ਨੂੰ ਇਹ ਪਤਾ ਲੱਗਦਾ ਆ ਕਿ ਤੁਸੀਂ ਅਕਾਲ ਤਖਤ ਸਾਹਿਬ ਤੇ ਕੌਮ ਜਾਂ ਪੰਥ ਤੋਂ ਵੱਡੇ ਨਹੀਂ ਹੈ। ਚਾਹੇ ਚਾਹੇ ਤੁਸੀਂ ਜੋ ਮਰਜ਼ੀ ਬਣ ਜਾਓ, ਤੁਸੀਂ ਇਸ ਮੁਕਾਮ 'ਤੇ ਜਿਹੜੇ ਮਰਜ਼ੀ ਮੁਕਾਮ 'ਤੇ ਹੋਵੋ, ਤੁਹਾਡੀਆਂ ਗਲਤੀਆਂ ਤੁਹਾਨੂੰ ਇੱਦਾਂ ਦੀਆਂ ਜਗ੍ਹਾਵਾਂ 'ਤੇ ਲਿਆ ਕੇ ਖੜ੍ਹੀ ਕਰਨਗੀਆਂ ਜਿੱਥੇ ਤੁਸੀਂ ਸਮਾਜ ਨਾਲ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਪਾਓਗੇ। ਚਾਹੇ ਉਹ ਅੱਜ ਉੱਥੇ ਇੱਕ ਸੇਵਾਦਾਰ ਦੇ ਬਤੌਰ ਵੀਲ ਚੇਅਰ 'ਤੇ ਬੈਠ ਕੇ ਹੱਥ ਵਿੱਚ ਬਰਛਾ ਫੜਿਆ ਹੋਇਆ ਅਤੇ ਉਸ ਜਗ੍ਹਾ 'ਤੇ ਬੈਠਾ ਹੋਇਆ, ਆਲੇ ਦੁਆਲੇ ਉਹਦੇ ਉਹੀ ਸਿਕਿਉਰਿਟੀ ਦਾ ਘੇਰਾ, ਉਹੀ sgpc ਦੇ ਮੁਲਾਜ਼ਮ ਖੜ੍ਹੇ ਨੇ ਹੱਥ ਜੋੜ ਕੇ, ਹੈ ਨਾ, ਉਹ ਸਾਰਾ ਕੁਛ ਦਿਖ ਰਿਹਾ, ਮਗਰ ਉਸ ਚੀਜ਼ ਦੇ ਪ੍ਰਭਾਵ 'ਚੋਂ ਕਦੀ ਵੀ ਨਹੀਂ ਨਿਕਲ ਸਕਦਾ ਜਿਹਨੇ ਉਹਨੂੰ ਸਜ਼ਾ ਦੇ ਤੌਰ ਦੇ ਉੱਤੇ ਅੱਜ ਉੱਥੇ ਬਿਠਾਇਆ ਹੋਇਆ। ਸੋ ਮੈਂ ਤਾਂ ਇਹੀ ਕਹੂੰਗਾ ਕਿ ਜੀ ਕੱਲ੍ਹ ਜੋ ਹੋਇਆ, ਆਲਮੋਸਟ ਜਿਹੜੀਆਂ ਚੀਜ਼ਾਂ ਅਸੀਂ ਐਕਸਪੈਕਟ ਕਰਦੇ ਸੀਗੇ ਉਹ ਹੋਇਆ। ਤੁਹਾਡੇ ਚੈਨਲ ਦੇ ਉੱਤੇ ਅਸੀਂ ਇਹ ਗੱਲ ਰੱਖੀ ਸੀ, ਸ਼ੁਰੂ ਤੋਂ ਹੀ ਗੱਲ ਰੱਖ ਰਹੇ ਸੀਗੇ ਕਿ ਜਿਹੜਾ ਬਾਦਲ ਨੂੰ ਫਖਰੇ ਕੌਮ ਦਾ ਅਵਾਰਡ ਮਿਲਿਆ ਉਹ ਉਹਦੇ ਤੋਂ ਖੋਹਣਾ ਚਾਹੀਦਾ। ਉਹ ਉਸ ਚੀਜ਼ ਦੇ ਨਾ ਉਦੋਂ ਲਾਇਕ ਸੀਗਾ, ਨਾ ਆਪਾਂ ਹੁਣ ਚਾਹੁੰਦੇ ਹਾਂ ਕਿ ਉਹਦੇ ਕੋਲ ਉਹ ਚੀਜ਼ ਰਵੇ। ਉਹ ਵੀ ਸਾਡੀ ਜਿਹੜੀ ਗੱਲ ਮਹਾਰਾਜ ਨੇ ਨੇੜੇ ਹੋ ਕੇ ਸੁਣ ਲਈ ਹੈ, ਜਥੇਦਾਰਾਂ ਕੋਲੋਂ ਇਹ ਫੈਸਲਾ ਕਰਾਇਆ ਅਤੇ ਫਖਰੇ ਕੌਮ ਵੀ ਜਿਹੜਾ ਕੌਮ ਕੋਲ ਵਾਪਸ ਆ ਗਿਆ।
ਜਿਹੜੇ ਇਹਦੇ ਯੋਗ ਹੋਣਗੇ ਉਹਨਾਂ ਨੂੰ ਇਹ ਚੀਜ਼ਾਂ ਮਿਲਣ ਮਿਲਣ ਤੇ ਕੌਮ ਨੂੰ ਵੀ ਮਾਣ ਹੁੰਦਾ। ਪਰ ਜਿਹੜੇ ਉਸ ਚੀਜ਼ ਦੇ ਹੱਕਦਾਰ ਹੀ ਹੈ ਨਹੀਂ ਹੈ, ਉਹਨਾਂ ਨੂੰ ਇਹੋ ਜਿਹੀਆਂ ਵੱਡੀਆਂ ਵੱਡੀਆਂ ਅਹੁਦੇਦਾਰੀਆਂ ਜਾਂ ਉਪਾਧੀਆਂ ਮਿਲਣ ਤੇ ਸਾਡਾ ਫਿਰ ਉਸ ਵੇਲੇ ਰੋਸ ਕਰਨਾ ਜਿਹੜਾ ਜਾਇਜ਼ ਹੁੰਦਾ।
ਅੱਛਾ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਗੱਲ ਇਹ ਵੀ ਆਖੀ ਲੰਘੇ ਕੱਲ੍ਹ, ਕਹਿੰਦੇ ਕਿ ਆਪੋ ਆਪਣੇ ਹੁਣ ਜਿਹੜੇ ਚੁੱਲ੍ਹੇ ਆ ਉਹ ਵੀ ਸਮੇਟ ਲਓ, ਯਾਨੀ ਇਕੱਠਿਆਂ ਕਰ ਲਓ, ਇਕੱਠੇ ਹੋ ਜਾਓ, ਇਕਸਾਰਤਾ ਜਿਹੜੀ ਆ ਹੋ ਜਾਵੇ। ਹੁਣ ਤੁਹਾਨੂੰ ਐ ਲੱਗਦਾ ਕਿ ਜੇ ਇੱਕ ਵਾਰੀ ਸੇਵਾ ਲੱਗ ਗਈ, ਜਿਵੇਂ ਤਨਖਾਹ ਲਗਾ ਦਿੱਤੀ ਗਈ, ਤੁਸੀਂ ਵੈਸੇ ਇੱਕ ਗੱਲ ਜਿਹੜੀ ਆਖੀ ਮੈਂ ਉਹਦੇ ਸੰਦਰਭ 'ਚ ਹੀ ਕਹਿਣਾ ਚਾਹੁੰਦਾ ਕਿ ਤੁਹਾਨੂੰ ਐ ਨਹੀਂ ਲੱਗਦਾ ਕਿ ਆਉਂਦੇ ਸਮੇਂ ਵਿੱਚ ਲੋਕ ਹੁਣ ਪ੍ਰਮਾਣਿਕਤਾ ਦੇ ਦੂਗੇ ਇਹਨਾਂ ਨੂੰ ਜਾਂ ਇਹਨਾਂ ਨੂੰ ਮੰਨ ਲੈਣਗੇ ਕਿ ਭਾਈ ਇਹਨਾਂ ਨੇ ਗੁਰੂ ਸਾਹਿਬ ਅੱਗੇ ਆਪਣੀ ਜਿਹੜੀ ਆ ਭੁੱਲਾਂ ਉਹ ਬਖਸ਼ਾ ਲਈਆਂ ਨੇ, ਅਕਾਲੀ ਦਲ ਜਿਹੜਾ ਮੌਜੂਦਾ ਸਥਿਤੀ ਦੇ ਵਿੱਚ ਹੈ ਉਹ ਘੱਟੋ ਘੱਟ ਇਹ ਤੋਂ ਉੱਭਰ ਸਕੇਗਾ, ਤੁਹਾਨੂੰ ਐ ਨਹੀਂ ਲੱਗਦਾ?
ਦੇਖੋ, ਜਿਹੜੀ ਜਥੇਦਾਰ ਸਾਹਿਬ ਨੇ ਗੱਲ ਕੀਤੀ ਹੈ ਨਾ ਕਿ ਬਾਗੀ ਤੇ ਦਾਗੀ ਜਿਹੜੇ ਨੇ ਉਹ ਆਪਣਾ ਆਪਣਾ ਸਮੇਟ ਲੈਣ, ਤੇ ਗੱਲ ਗੱਲ ਤਾਂ ਮਿਹਣੇ ਰੂਪ 'ਚ ਕਹੀ ਹੈ ਮਗਰ ਕਹੀ ਸੱਚ ਹੈ। ਤੇ ਚਾਹੇ ਜਿਹੜੇ ਬਾਗੀ ਦਾਗੀ ਦੋਨਾਂ 'ਚ ਹੀ ਨੇ, ਬਾਗੀ ਦਾਗੀ ਦੋਨੋਂ ਹੀ ਹੈਗੇ ਆ, ਤੇ ਉਹਨਾਂ ਨੇ ਕਿਹਾ ਕਿ ਹੁਣ ਇੱਕ ਵਾਰੀ ਆਪਣੇ ਆਪ ਨੂੰ ਦਰੁਸਤ ਕਰਨ ਦਾ ਜਿਹੜਾ ਸਮਾਂ ਲਓ, ਅਸਤੀਫੇ ਮੰਗੇ ਉਹਨਾਂ ਦੇ, ਛੇ ਮਹੀਨੇ ਬਾਅਦ ਜਿਹੜਾ ਪ੍ਰਧਾਨ ਨੂੰ ਚੁਣਨ ਦੀ ਗੱਲ ਕੀਤੀ ਗਈ ਹੈ, ਉਹ ਸਾਰੀਆਂ ਚੀਜ਼ਾਂ ਹੁਣ ਅੱਗੇ ਸਮੇਂ ਦੇ ਗਰਭ 'ਚ ਪਈਆਂ ਨੇ, ਉਹ ਅਸੀਂ ਦੇਖਾਂਗੇ ਅੱਗੇ ਜਾ ਕੇ। ਮਗਰ ਇਹ ਗੱਲ ਪੱਕੀ ਹੈ ਕਿ ਜਿਹੜੀ ਇਸ ਵੇਲੇ ਇਹਨਾਂ ਨੂੰ ਰਾਜਨੀਤੀ ਦੀ ਏਡੀ ਹਵਾ ਚੜ੍ਹੀ ਹੋਈ ਸੀ ਜਾਂ ਕਹਿ ਲਓ ਇਹਨਾਂ ਦੇ ਉੱਤੇ ਇੰਨਾ ਜਿਹੜਾ ਗੁਮਾਨ ਸੀਗਾ ਇਹਨਾਂ ਚੀਜ਼ਾਂ ਨੂੰ ਲੈ ਕੇ, ਉਹ ਇਹਨਾਂ ਦਾ ਗਰਭ ਜਿਹੜਾ ਉਹ ਭੰਗ ਹੋ ਗਿਆ। ਹੁਣ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਨਵੇਂ ਚੈਲੰਜ ਜਿਹੜੇ ਆਉਣਗੇ, ਉਹ 'ਤੇ ਨਵੀਂ ਲੀਡਰਸ਼ਿਪ ਜਿਹੜੀ ਕੋਈ ਘੜੀ ਜਾ ਰਹੀ ਹੈ ਉਹਦੇ ਜ਼ਰੀਏ ਆਉਣਗੇ, ਕਿਉਂਕਿ ਬਹੁਤ ਸਾਰੇ ਤੁਸੀਂ ਇੱਦਾਂ ਦੇ ਨੌਜਵਾਨ ਚਿਹਰੇ ਜਾਂ ਨਵੇਂ ਲੀਡਰਸ ਦੇਖੋਗੇ ਜਿਹੜੇ ਆਪਣੇ ਆਪਣੇ ਅਦਾਰੇ ਦੇ ਉੱਤੇ ਪੰਜਾਬ ਨੂੰ ਲੈ ਕੇ, ਪੰਜਾਬ ਦੇ ਹੱਕਾਂ ਨੂੰ ਲੈ ਕੇ ਸਰਗਰਮ ਨੇ ਔਰ ਐਕਟੀਵਿਟੀਆਂ ਕਰ ਰਹੇ ਨੇ।
ਕਿਹੜੀ ਲੀਡਰਸ਼ਿਪ ਘੜੀ ਜਾ ਰਹੀ?
ਉਹਨਾਂ ਦਾ ਇਹ ਮੰਨਣਾ, ਬਲੀਵ ਹੈਗਾ ਕਿ ਪੰਜਾਬ ਦੀ ਰਾਜਨੀਤੀ ਦਾ ਬਦਲ ਜਿਹੜਾ ਹੈ ਉਹ ਕਰਨਾ, ਉਸ ਦੇ ਵਿੱਚ ਚਾਹੇ ਹੋਰ ਕੋਈ ਹੋਵੇ ਨਾ ਹੋਵੇ, ਅਸੀਂ ਵੀ ਆਪਣੇ ਆਪ ਨੂੰ ਉਸ ਚੀਜ਼ 'ਚ ਸ਼ਾਮਲ ਕਰਕੇ ਵੇਖਦੇ ਹਾਂ, ਪਰ ਅਸੀਂ ਇਸ ਚੀਜ਼ ਦਾ ਬਦਲ ਉਸ ਢੰਗ 'ਚ ਨਹੀਂ ਦੇਣਾ ਚਾਹੁੰਦੇ ਜਿਸ ਢੰਗ 'ਚ ਚੱਲ ਰਿਹਾ ਸੀਗਾ ਜਾਂ ਚੱਲ ਰਿਹਾ ਹੈਗਾ। ਹੁਣ ਹੁੰਦਾ ਕੀ ਆ, ਅਦਾਰੇ ਉਨੇ ਕੀ ਹੈਗੇ ਆ, ਇੱਕ ਤਾਂ ਹੈਗਾ ਇੰਡੀਅਨ ਜੁਡੀਸ਼ਰੀ ਸਿਸਟਮ ਹੋ ਗਿਆ ਜਾਂ ਇੰਡੀਅਨ ਪੋਲੀਟੀਕਲ ਸਿਸਟਮ ਹੋ ਗਿਆ, ਠੀਕ ਹੈ, ਇੱਕ ਹੋ ਗਿਆ ਸਾਡੇ ਜਿਹੜੇ ਧਾਰਮਿਕ ਇੰਸਟੀਚਿਊਟ ਦੇ ਜ਼ਰੀਏ ਜਿਹੜਾ ਅਸੀਂ ਸਾਰਾ ਸਿਸਟਮ ਚਲਾਉਂਦੇ ਹਾਂ। ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਿਹੜਾ ਧਰਮ ਦੇ ਪਲੈਟਫਾਰਮ ਤੋਂ ਕੀਤਾ ਹੋਇਆ ਫੈਸਲਾ ਜਾਂ ਜਾਂ ਉਹਦੀ ਵੱਲੋਂ ਕੀਤੀ ਹੋਈ ਜਿਹੜੀ ਅਗਵਾਈ ਹੈ ਉਹਦਾ ਪ੍ਰਭਾਵ ਜ਼ਿਆਦਾ ਮੰਨਿਆ ਜਾਂਦਾ ਹੈ ਜਿਹੜਾ ਇਹ ਗੰਦਲੀ ਭਾਰਤੀ ਸਿਸਟਮ ਦੀ ਰਾਜਨੀਤੀ ਚੋਂ ਨਿਕਲਿਆ ਹੋਇਆ ਫੈਸਲਾ ਹੋਵੇ।
ਹੁਣ ਹੁੰਦਾ ਕੀ ਆ, ਅਸੀਂ ਬੜੇ ਲੰਬੇ ਸਮੇਂ ਤੋਂ ਦੇਖ ਰਹੇ ਹਾਂ, ਜਿਨ੍ਹਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਉਹ ਲੋਕਾਂ ਦੀ ਲੋਕ ਰਾਏ ਜਿਹੜੀ ਜਿਹੜੀ ਗਿਣਤੀ ਜ਼ਿਆਦਾ ਹੁੰਦੀ ਆ ਜਾਂ ਜਿਹਦੇ 'ਚ ਲੋਕਾਂ ਦਾ ਕਿਸੇ ਨਾ ਕਿਸੇ ਤਰੀਕੇ ਸਵਾਰਥ ਜੁੜਿਆ ਹੁੰਦਾ, ਉਹ ਫੈਸਲੇ ਲੈ ਕੇ ਲੋਕਾਂ ਨੂੰ ਉਹੋ ਜਿਹੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ ਜਿਹੜੀਆਂ ਖਰੀਦੀਆਂ ਵੇਚੀਆਂ ਜਾਂਦੀਆਂ ਹੋਣ। ਮਗਰ ਜਿਹੜੇ ਧਾਰਮਿਕ ਅਦਾਰੇ ਹੁੰਦੇ ਆ ਉਹਨਾਂ ਦਾ ਵੋਟਾਂ ਦੀ ਗਿਣਤੀ ਮਿਣਤੀ ਨਾਲ ਲੈਣਾ ਦੇਣਾ ਨਹੀਂ ਹੁੰਦਾ, ਉਹਨਾਂ ਦਾ ਸਹੀ ਗਲਤ ਨਾਲ ਲੈਣਾ ਦੇਣਾ ਹੁੰਦਾ ਤੇ ਫੈਸਲੇ ਜਿਹੜੇ ਨੇ ਉਹ ਬਿਹਤਰ ਕੀਤੇ ਜਾ ਸਕਦੇ ਹੁੰਦੇ ਆ ਧਾਰਮਿਕ ਬੰਦਿਆਂ ਦੇ ਵੱਲੋਂ। ਸੋ ਉਹ ਇੱਕ ਲੀਡਰਸ਼ਿਪ ਨਵੀਂ ਜਿਹੜੀ ਕ੍ਰੀਏਟ ਹੋਈ ਆ ਜਾਂ ਇੱਕ ਬੜਾ ਲੰਬਾ ਸਮਾਂ ਜਿਨ੍ਹਾਂ ਨੇ ਦਿੱਤਾ, ਉਹਨਾਂ ਦੀ ਮੈਂ ਚਾਹੁੰਦਾ ਕਿ ਸ਼ਮੂਲੀਅਤ ਜਿਹੜੀ ਹੈ ਉਹ ਇਸ ਪਾਸੇ ਨੂੰ ਵਧੇ ਤਾਂ ਕਿ ਇਹਦਾ ਇੱਕ ਢੰਗ ਤਰੀਕਾ ਜਿਹੜਾ ਨਵਾਂ ਪੰਜਾਬ ਨੂੰ ਦਿੱਤਾ ਜਾ ਸਕਦਾ ਉਹ ਦਿਆ ਜਾਵੇ। ਤੇ ਜਿਹੜੇ ਬਾਦਲਾਂ ਦੇ ਨਾਲ ਸੋ ਕੋਲਡ ਬਾਦਲਸ ਜਿਹੜੇ ਵੀ ਨੇ, ਇਹਨਾਂ ਸਾਰਿਆਂ ਨੇ ਜਿਨ੍ਹਾਂ ਨੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ, ਹੁਣ ਇਹ ਕੋਈ ਹੋਰ ਸੇਵਾਵਾਂ ਕਰਨੀ ਚਾਹਣ ਤੇ ਕਰਨ, ਮਗਰ ਪੋਲਿਟਿਕਸ ਜਿਹੜੀ ਪੰਜਾਬ ਪੋਲਿਟਿਕਸ ਹੈਗੀ ਆ ਉਹਦਾ ਪਾਰਟ ਨਹੀਂ ਰਹਿ ਸਕਦੇ। ਇਹ ਤਾਂ ਤੈਅ ਕਰਨਾ ਚਾਹੀਦਾ ਲੋਕਾਂ ਨੂੰ। ਤੇ ਮੈਂ ਮੰਨਦਾ ਵੀ ਹੈ ਕਿ ਭਾਵੇਂ ਜਥੇਦਾਰਾਂ ਜੀ ਵੱਲੋਂ ਜਿਹੜੀਆਂ ਇਹਨਾਂ ਨੂੰ ਤਨਖਾਹਾਂ ਲੱਗੀਆਂ ਨੇ, ਉਸ ਤੋਂ ਬਾਅਦ ਇਹਨਾਂ ਨੂੰ ਹੁਣ ਪਬਲਿਕ 'ਚ ਜਾਣ ਦੇ ਲਈ ਇੱਕ ਤਰ੍ਹਾਂ ਦੀ ਖੁੱਲ੍ਹ ਮਿਲ ਜਾਣੀ ਹੈ। ਇਹਨਾਂ ਦੇ ਜਿਹੜੇ ਸੋ ਕੋਲਡ ਜਿਹੜੇ ਬਾਦਲਾਂ ਦੇ ਬੰਦੇ ਨੇ, ਇਹਨਾਂ ਨੇ ਜਿਹੜੀ ਆਪਣੀ ਗੱਲ ਰੱਖਣ ਦਾ ਇਹਨਾਂ ਨੂੰ ਹੁਣ ਮੌਕਾ ਮਿਲ ਜਾਣਾ ਆ। ਮਗਰ ਲੋਕ ਜ਼ਰੂਰ ਇਹਨਾਂ ਨੂੰ ਇਹ ਗੱਲ ਕਹਿਣ ਕਿ ਤੁਸੀਂ ਜਿਹੜੇ ਗੁਨਾਹ ਕੀਤੇ ਨੇ ਉਹ ਬਖਸ਼ਣਯੋਗ ਨਹੀਂ ਹੈਗੇ ਆ, ਤੇ ਜੇ ਇੱਕ ਵਾਰੀ ਗਲਤੀ ਕਰਕੇ ਕੋਈ ਬੰਦਾ ਉਹ ਤੋਂ ਸਬਕ ਲੈ ਲਵੇ, ਫਿਰ ਤਾਂ ਉਹ ਸਬਕ ਜਿਹੜਾ ਉਹਨੂੰ ਅਗਲੀ ਕੀਤੀ ਹੋਈ ਗਲਤੀ ਤੋਂ ਬਚਾ ਸਕਦਾ। ਮਗਰ ਜੇ ਉਹ ਬਾਰ-ਬਾਰ ਗਲਤੀਆਂ ਕਰਨ ਤੇ ਬਾਰ-ਬਾਰ ਲੋਕ ਉਹਨਾਂ ਤੋਂ ਧੋਖੇ ਖਾਣ, ਫਿਰ ਤਾਂ ਮੈਂ ਮੰਨਦਾ ਕਿ ਲੋਕਾਂ ਦਾ ਵੀ ਉਨਾ ਹੀ ਕਸੂਰ ਹੈ ਜੇ ਉਹਨਾਂ ਨੂੰ ਫਿਰ ਦੁਬਾਰਾ ਮੌਕਾ ਦਿੰਦੇ ਤਾਂ।
ਇੱਕ ਪਾਸੇ ਭਾਈ ਸਾਹਿਬ ਤੁਸੀਂ ਜਿਵੇਂ ਗੱਲ ਕਰਦੇ ਹੋ, ਇੱਕ ਪਾਸੇ ਠੀਕ ਆ ਉਹਨਾਂ ਨੇ ਸਜ਼ਾ ਆਪਣੀ ਪੂਰੀ ਕਰ ਲਈ, ਹੁਣ ਜਿਵੇਂ ਤੁਸੀਂ ਇੱਕ ਗੱਲ ਕਰਨਗੇ, ਇੱਕ ਪਾਸੇ ਤੁਸੀਂ ਇਹ ਵੀ ਗੱਲ ਕਰ ਰਹੇ ਸੀ ਕਿ ਜਿੰਨਾ ਵੱਡਾ ਸ਼ਖਸ ਹੁੰਦਾ ਉਨਾ ਹੀ ਉੱਤੇ ਉਹ ਸਜ਼ਾ ਦਾ ਜਾਂ ਪ੍ਰਭਾਵ ਵੀ ਹੁੰਦਾ ਆ। ਹੁਣ ਆਪਾਂ ਇਹ ਵੀ ਮੰਨ ਸਕਦੇ ਹਾਂ ਕਿ ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਕਿ ਸੁਖਬੀਰ ਸਿੰਘ ਬਾਦਲ ਨੇ ਜਿਵੇਂ ਆਪਣੇ ਸਾਰੇ ਇਲਜ਼ਾਮ ਜਿਹੜੇ ਨੇ ਉਹ ਕਬੂਲੇ ਨੇ, ਸ਼ਰੇਆਮ ਫਸੀਲ ਦੇ ਉੱਤੇ ਜਥੇਦਾਰ ਦੇ ਸਾਹਮਣੇ ਕਬੂਲੇ ਨੇ, ਤੇ ਹੋ ਸਕਦਾ ਕਿ ਇਹਨਾਂ ਇਹਨਾਂ ਸਜ਼ਾਵਾਂ ਦਾ ਉਹਨਾਂ ਦੇ ਉੱਤੇ ਕੋਈ ਪ੍ਰਭਾਵ ਪਵੇ ਔਰ ਇਵੈਂਚੁਅਲੀ ਉਹਨਾਂ ਦੇ ਮਨ ਅੰਦਰ ਇੱਦਾਂ ਦੀ ਟੇਸ ਪਹੁੰਚੇ ਤੇ ਲੋਕਾਂ ਦੇ ਵਿੱਚ ਜਦੋਂ ਦੁਬਾਰਾ ਵਿਚਰਨ ਤੇ ਉਹਨਾਂ ਦੇ ਵਿੱਚ ਕੁਝ ਹੋਰ ਹਲੂਣਾ ਹੋਵੇ। ਤੁਹਾਨੂੰ ਇਹ ਨਹੀਂ ਪ੍ਰਤੀਤ ਹੁੰਦਾ ਕਿ ਸੁਖਬੀਰ ਸਿੰਘ ਬਾਦਲ ਦੁਬਾਰਾ ਉੱਤੇ ਵੱਲ ਨੂੰ ਆ ਸਕਦੇ ਆ ਕਿਸੇ ਅਲੱਗਾ ਤਰੀਕੇ ਦੇ ਨਾਲ?
ਦੇਖੋ, ਉੱਤੇ ਆਉਣ ਦੇ ਲਈ ਜ਼ਰੂਰੀ ਨਹੀਂ ਹੈ ਕਿ ਉਹਨੂੰ ਪ੍ਰਧਾਨਗੀ ਚਾਹੀਦੀ ਹੋਵੇ ਜਾਂ ਇਸ ਚੀਜ਼ ਤੋਂ ਅਗਰ ਕਿਸ
ਪ੍ਰਧਾਨਗੀ ਤਾਂ ਹੁਣ ਹੋਏਗੀ ਨਹੀਂ ਕਿਉਂਕਿ ਉਹਨਾਂ ਦਾ ਜਿਹੜਾ ਅਸਤੀਫਾ ਉਹ ਕਬੂਲਣ ਦੀ ਗੱਲ ਕਰ ਦਿੱਤੀ ਗਈ।
ਬਟ ਦੇਖੋ, ਅਸਤੀਫਾ ਤਾਂ ਉਹਨਾਂ ਨੇ ਪਹਿਲੇ ਵੀ ਦਿੱਤਾ ਨਾ ਇੱਦਾਂ ਦਾ, ਜਿਹੜਾ ਉਹਨਾਂ ਨੇ ਪਹਿਲੇ ਵੀ ਇਸ ਤਰੀਕੇ ਦਾ ਅਸਤੀਫਾ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਦੀ ਪਾਰਟੀ ਵੱਲੋਂ ਨਾ ਕਬੂਲਿਆ ਗਿਆ, ਤੇ ਇਹ ਚੀਜ਼ਾਂ ਤੇ ਉਹਨਾਂ ਦੀ ਪੋਲਿਟਿਕਸ ਦਾ ਪਾਰਟ ਹੈ, ਉਹ ਉਸ ਚੀਜ਼ ਨੂੰ ਜਾਣਦੇ ਆ ਕਿਵੇਂ ਕਰਨਾ ਤੇ ਕਿਵੇਂ ਨਹੀਂ ਕਰਨਾ। ਗੱਲ ਹੈਗੀ ਹੈ ਕਿ ਇਹਨਾਂ ਦੇ ਇਸ ਕੀਤੇ ਹੋਏ ਸਾਰੇ ਗੁਨਾਹਾਂ ਤੋਂ ਕਿ ਇਹਨਾਂ ਦੀ ਪਾਰਟੀ ਦੇ ਜਿਹੜੇ ਬਾਕੀ ਬੰਦੇ ਨੇ ਜਿਹੜੇ ਉਸ ਜਗ੍ਹਾ ਤੇ ਨਹੀਂ ਬੈਠੇ ਹੋਏ ਹੈਗੇ ਜਾਂ ਜਿਹੜੇ ਇਹਨਾਂ ਦੇ ਚੇਲੇ ਚਮਚੇ ਨੇ, ਕਿ ਉਹਨਾਂ ਨੂੰ ਉਸ ਚੀਜ਼ ਤੋਂ ਕੋਈ ਸਬਕ ਲੈਂਦੇ ਨੇ ਕਿ ਨਹੀਂ ਲੈਂਦੇ। ਹੁਣ ਤੁਸੀਂ ਦੇਖੋ, ਜਦੋਂ ਹੁਣ ਅੱਜ ਬਾਦਲ ਉੱਥੇ ਬੈਠਾ ਹੋਇਆ ਐਜ਼ ਅ ਬਤੌਰ ਸੇਵਾਦਾਰ ਜਾਂ ਬ- ਬਤੌਰ ਦ- ਦਰਬਾਰੀ ਬੈਠਾ ਹੋਇਆ ਉੱਥੇ ਨਾ। ਜਦੋਂ ਉੱਥੇ ਉਹਦੇ ਕੋਲ ਆਲੇ ਦੁਆਲੇ ਦਾ ਤੁਸੀਂ ਉਹਦਾ ਮਾਹੌਲ ਵੇਖੋਗੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅ, ਜਿਹੜਾ ਸਕੱਤਰ ਹੈਗਾ, ਉਹ ਵੀ ਉਹਦੇ ਨਾਲ ਹੱਥ ਜੋੜ ਕੇ ਖੜਾ ਹੈ, ਕੁਲਵੰਤ ਸਿੰਘ ਮੰਨਣ।
ਕੁਲਵੰਤ ਸਿੰਘ ਮੰਨਣ।
ਤੇ ਹੁਣ ਮੈਨੂੰ ਇਹ ਦੱਸਣ ਕਿ ਅੱਗੇ ਕਿੰਨੇ ਕੁ ਉਹ ਸੇਵੇਦਾਰ ਸੇਵਾਦਾਰਾਂ ਦੇ ਨਾਲ ਜਾਂ ਜਿਹੜੇ ਦਰਬਾਰੀ ਹੁੰਦੇ ਉਹਨਾਂ ਦੇ ਨਾਲ ਉਹ ਖੜਦੇ ਨੇ ਤੇ ਕਿੰਨੀ ਕੁ ਉਹਨਾਂ ਨੂੰ ਫੈਸਿਲਿਟੇਟ ਕਰਦੇ ਨੇ। ਸੋ ਇਹ ਚੀਜ਼ਾਂ ਹਜੇ ਵੀ ਮੈਂ ਦੇਖਦਾ ਕਿਤੇ ਨਾ ਕਿਤੇ ਉਹਨਾਂ 'ਚ ਗਿਰਾਵਟ ਹੈਗੀ ਆ। ਗਿਰਾਵਟ ਇਸ ਕਰਕੇ ਵੀ ਹੈਗੀ ਆ ਕਿਉਂਕਿ ਉਹ ਮਾਨਸਿਕ ਤੌਰ ਤੇ ਤਿਆਰ ਨਹੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਕਿ ਉਹਨਾਂ ਨੇ ਜਿਹੜੇ ਗੁਨਾਹ ਕੀਤੇ ਨੇ ਉਹਨਾਂ ਤੋਂ ਸਬਕ ਲੈ ਰਹੇ ਨੇ ਤੇ ਅੱਗੇ ਦੀ ਉਹ ਚੀਜ਼ਾਂ ਨਹੀਂ ਹੋਣਗੀਆਂ। ਉਹਨਾਂ ਲਈ ਸਿਰਫ ਇੱਕ ਰਾਜਨੀਤੀ ਆ। ਮਤਲਬ ਉਹ ਉਹ ਇੰਨੇ ਰੁੱਝੇ ਹੋਏ ਨੇ ਇਹਨਾਂ ਚੀਜ਼ਾਂ ਦੇ, ਇੰਨੇ ਆਦੀ ਹੋ ਗਏ ਆ ਕਿ ਉਹਨਾਂ ਨੂੰ ਇਹ ਪਤਾ ਵੀ ਹੈ ਕਿ ਉਹਨਾਂ ਦੀ ਤਸਵੀਰ ਖਿੱਚੀ ਜਾ ਰਹੀ ਹੈ, ਫਿਰ ਵੀ ਉਹ ਉੱਥੇ ਖੜੇ ਨੇ ਤਾਂ ਕਿ ਉਹ ਆਪਣੀ ਵਫਾਦਾਰੀ ਸਾਬਤ ਕਰ ਸਕਣ ਕਿ ਬਾਦਲ ਲਈ ਅਸੀਂ ਵਫਾਦਾਰ ਹਾਂ, ਬਾਕੀ ਪੰਥ ਗਿਆ ਢੱਠੇ ਖੂਹ 'ਚ।
ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਆਪਣੀ ਵਫਾ- ਵਫਾਦਾਰੀ ਸਾਬਿਤ ਕਰਨਾ ਚਾਹੁੰਦੇ।
ਵਫਾਦਾਰੀ ਸਾਬਤ ਕਰਨਾ ਚਾਹੁੰਦੇ ਆ, ਮੈਂ ਇਹੀ ਸਮਝਦਾ ਆ, ਕਿਉਂਕਿ ਜਿਹੜੀ ਜਿਨ੍ਹਾਂ ਦੀ ਤਾਂ ਦੇਖੋ ਡਿਊਟੀ ਸਿਕਿਉਰਿਟੀ ਕਰਕੇ ਖੜੇ ਨੇ, ਉਹਨਾਂ ਦੀ ਤਾਂ ਮਜਬੂਰੀ ਸਮਝ ਆਉਂਦੀ ਆ, ਬਾਕੀਆਂ ਦੀ ਕੀ ਮਜਬੂਰੀ ਸਮਝ ਆਉਂਦੀ ਹੈ? ਬਾਕੀਆਂ ਨੂੰ ਨਹੀਂ ਪਤਾ ਉਹਨੂੰ ਤਨਖਾਹ ਲੱਗੀ ਆ, ਤਨਖਾਹੀਆ ਕੀ ਹੁੰਦਾ।
ਇਹਦਾ ਇਹਦਾ ਮਤਲਬ ਇਹਦਾ ਮਤਲਬ ਇਹ ਹੈ ਕਿ ਆਉਂਦਾ ਸਮ ਆਉਂਦੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਹੋਲਡ ਬਾਦਲ ਪਰਿਵਾਰ ਦੇ ਕੋਲ ਹੀ ਰਹੇਗਾ, ਸੁਖਬੀਰ ਸਿੰਘ ਬਾਦਲ ਕੋਲ ਹੀ ਲਵੇ ਰਹੇਗਾ, ਤਾਂ ਹੀ ਕਰਕੇ ਸ਼ਾਇਦ ਆਪਣੀ ਉਹ ਵਫਾਦਾਰੀ ਕਬੂਲਦੇ ਪਏ।
ਦੇਖੋ, ਦਿਖਦਾ ਤਾਂ ਇਹੀ ਹੈ ਕਿ ਉਹਨਾਂ ਨੇ ਇਹ ਪ੍ਰਭਾਵ ਜਿਹੜਾ ਹੈ ਨਾ ਇਸ ਤਰੀਕੇ ਦਾ ਬਣਾਇਆ ਹੋਇਆ ਕਿ ਉਹ ਉਹਨਾਂ ਤੋਂ ਬਾਹਰ ਕਿਸੇ ਹੋਰ ਨੂੰ ਅਸੈਪਟ ਨਹੀਂ ਕਰਦੇ ਉਹਨਾਂ ਦੇ ਬਾਕੀ ਦੇ ਬੰਦੇ। ਚਾਹੇ ਹੁਣ ਬਾਗੀ ਧਿਰ ਦੇ ਬੰਦੇ ਲੈ ਲਓ, ਬਾਗੀ ਧਿਰ ਦੇ ਬੰਦਿਆਂ ਨੂੰ ਜਦੋਂ ਇਹ ਚੀਜ਼ ਪੁੱਛੀ ਜਾਂਦੀ ਹੈ ਤਾਂ ਉਹ ਕਹਿੰਦੇ ਨਹੀਂ, ਅਸੀਂ ਤਾਂ ਅਕਾਲੀ ਦਲ ਤੋਂ ਬਾਹਰ ਹੋਏ ਨਹੀਂ ਕਦੀ ਵੀ, ਅਸੀਂ ਤਾਂ ਅਕਾਲੀ ਦਲ ਨਾਲ ਸੁਧਾਰ ਕਰਨਾ ਚਾਹੁੰਦੇ ਹਾਂ। ਮਤਲਬ ਉਹ ਇਹ ਮੰਨਦੇ ਨੇ ਕਿ ਚਾਹੇ ਜੋ ਮਰਜ਼ੀ ਅਸੀਂ ਡਰਾਮਾ ਕਰ ਲਈਏ, ਮੁੜ ਕੇ ਜਾਣਾ ਤਾਂ ਅਸੀਂ ਉਹ ਬੋਹੜ ਥੱਲੇ ਹੀ ਹੈ। ਤੋ ਜਿਹੜਾ ਇਹ ਉਹਨਾਂ ਦਾ ਰਵੱਈਆ ਇਹ ਇਹ ਦੱਸਦਾ ਕਿ ਉਹਨਾਂ ਲਈ ਸਿਰਫ ਤੇ ਸਿਰਫ ਜਿਹੜੀ ਹੈ ਰਾਜਨੀਤੀ 'ਚ ਰਹਿਣ ਦੇ ਲਈ, ਜਿਹੜੀ ਹੈ ਚਕਾਚੌਂਧ ਵਿੱਚ ਰਹਿਣ ਦੇ ਲਈ ਇਹ ਫਾਰਮੈਲਿਟੀਆਂ ਕੀਤੀਆਂ ਜਾ ਰਹੀਆਂ ਨੇ। ਉਹ ਦਿਲੋਂ ਨਹੀਂ ਇਹਨਾਂ ਗਲਤੀਆਂ ਤੋਂ ਕੋਈ ਸਬਕ ਲੈ ਰਹੇ। ਹਾਂ, ਜੇ ਕੋਈ ਲੈ ਰਿਹਾ ਇਹਨਾਂ ਚੋਂ ਤੇ ਉਹ ਆਉਣ ਵਾਲੇ ਸਮੇਂ ਦੇ ਗਰਭ 'ਚ ਪਈਆਂ ਚੀਜ਼ਾਂ ਨੇ, ਉਹ ਸਮਾਂ ਦੱਸੂਗਾ ਕਿ ਵਾਕਈ ਉਹਨਾਂ ਨੇ ਇਹਨਾਂ ਚੀਜ਼ਾਂ ਤੋਂ ਕੋਈ ਨਿਜਾਤ ਕੌਮ ਨੂੰ ਦਿੱਤੀ ਹੈ ਕਿ ਨਹੀਂ ਦਿੱਤੀ। ਨਹੀਂ ਤੇ ਜੇ ਪਹਿਲੇ ਜੋ ਹੋਇਆ ਉਸ ਤੋਂ ਮਾੜਾ ਹੋਣ ਵਾਲੀਆਂ ਕੋਈ ਵੀ ਸਰਕਾਰਾਂ ਜਿਹੜੀਆਂ ਨੇ ਉਹ ਕਰਨ ਤਾਂ ਸਾਨੂੰ ਉਸ ਤਰੀਕੇ ਦਾ ਦੁੱਖ ਨਹੀਂ ਹੁੰਦਾ ਜਿੱਦਾਂ ਇਹਨਾਂ ਦਾ ਹੋਇਆ ਸੀ, ਕਿਉਂਕਿ ਇਹ ਤਾਂ ਆਪਣੇ ਆਪ ਨੂੰ ਪੰਥਕ ਸਰਕਾਰ ਦੱਸਦੇ ਸੀ ਨਾ, ਇਹ ਤਾਂ ਸਾਡੀ ਖੇਤਰੀ ਪਾਰਟੀ ਸੀਗੀ। ਜਦ ਇਹ ਇੰਨਾ ਨੁਕਸਾਨ ਕਰ ਸਕਦੀਆਂ, ਫਿਰ ਦਿੱਲੀੋਂ ਆਏ ਬੰਦਿਆਂ ਦਾ ਆਪਾਂ ਕਿੰਨਾ ਕੁ ਨੁਕਸਾਨ ਜਿਹੜਾ ਨੁਕਸਾਨ ਜਾਣਦੇ ਹਾਂ? ਕੋਈ ਨੁਕਸਾਨ ਨਹੀਂ ਅਸੀਂ ਜਾਣਦੇ ਉਹਨੂੰ, ਉਹਦੇ ਨਾਲ ਤਾਂ ਨਜਿੱਠ ਹੀ ਰਹੇ ਹਾਂ ਆਪਾਂ। ਦੁੱਖ ਤਾਂ ਸਾਨੂੰ ਆਪਣਿਆਂ ਦਾ ਸੀਗਾ ਨਾ।
ਅੱਛਾ ਭਾਈ ਸਾਹਿਬ, ਇੱਥੇ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਹੁਣ ਆਪਾਂ ਇਹ ਗੱਲ ਕੀਤੀ, ਇਹਦੇ ਸੰਦਰਭ ਦੇ ਨਾਲ ਪ੍ਰਧਾਨਗੀ ਕਿੱਧਰ ਵੱਲ ਨੂੰ ਜਾਵੇਗੀ, ਇਹ ਸੋਚਣਾ ਵਿਚਾਰਨਾ ਬਹੁਤ ਜ਼ਰੂਰੀ ਹੈ। ਪ੍ਰਧਾਨਗੀ ਆਉਂਦੇ ਸਮੇਂ 'ਚ ਕਿੱਧਰ ਨੂੰ ਦੇਖਦੇ ਹੋ? ਜੇ ਆਪਾਂ ਇੰਨੀ ਗੱਲ ਕਰਦੇ ਹਾਂ ਕਿ ਹੋਲਡ ਆਉਂਦੇ ਸਮੇਂ 'ਚ ਬਾਦਲ ਪਰਿਵਾਰ ਦਾ ਹੀ ਰਹੇਗਾ, ਫਿਰ ਪ੍ਰਧਾਨਗੀ ਵੀ ਉੱਧਰ ਲਾਗੇ ਚਾਗੇ ਕਿਤੇ ਹੋਵੇਗੀ, ਤੁਹਾਨੂੰ ਐ ਨਹੀਂ ਪ੍ਰਤੀਤ ਹੁੰਦਾ?
ਹਾਂਜੀ, ਲੱਗਦਾ ਇੱਦਾਂ ਹੀ ਹੈ ਕਿ ਪ੍ਰਧਾਨਗੀ ਪਰਿਵਾਰਵਾਦ ਤੋਂ ਬਾਹਰ ਨਹੀਂ ਜਾ ਪਾਊਗੀ। ਮਗਰ ਜੇ ਪ੍ਰਧਾਨਗੀ ਪਰਿਵਾਰਵਾਦ ਕੋਲ ਰਹਿੰਦੀ ਹੈ ਜਾਂ ਇਹ ਪਾਰਟੀ ਦਾ ਜਿਹੜਾ ਮੁੱਢ ਨਹੀਂ ਚੇਂਜ ਹੁੰਦਾ, ਤੇ ਫਿਰ ਖੇਤਰੀ ਪਾਰਟੀ ਦਾ ਪੰਜਾਬ ਵਿੱਚ ਅਸਤਿਤਵ ਜਿਹੜਾ ਉਹ ਪਹਿਲੇ ਵਰਗਾ ਹੀ ਰਹੂਗਾ। ਮੈਨੂੰ ਨਹੀਂ ਲੱਗਦਾ ਕਿ ਉਸ ਅਸਤਿਤਵ ਦੇ ਵਿੱਚ ਕੋਈ ਚੇਂਜ ਆਊਗਾ ਅਤੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਇਹਨਾਂ ਨੂੰ ਨਾ ਕਬੂਲਣ ਦੇ ਲਈ ਤਿਆਰ ਨੇ ਅਤੇ ਇਹਨਾਂ ਦੀ ਵੋਟਾਂ ਦੇ ਵਿੱਚ ਪਰਸੈਂਟੇਜ ਕੋਈ ਬਿਹਤਰੀ ਹੁੰਦੀ ਮੈਨੂੰ ਦਿਖਦੀ ਨਹੀਂ ਹੈ ਇਹਨਾਂ ਸਾਰੇ ਇਹ ਚੀਜ਼ਾਂ ਦੇ ਨਾਲ ਵੀ।
ਭਾਈ ਸਾਹਿਬ, ਇੱਕ ਇੱਕ ਲੌਜੀਕਲ ਕੁਐਸਚਨ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ। ਜੇ ਆਪਾਂ ਹੁਣ ਤੱਕ ਜਿੰਨੀ ਡਿਸਕਸ਼ਨ ਕੀਤੀ ਹੈ, ਜੇ ਇਹ ਜ਼ਿਆਦਾਤਰ ਸਿਆਸਤ ਤੋਂ ਹੀ ਪ੍ਰੇਰਿਤ ਸੀ ਜਾਂ ਜੇ ਉਹਨਾਂ ਦੇ ਜਿਹੜੇ ਭਾਅ ਨੇ ਉਹ ਸਾਰੇ ਸਿਆਸੀ ਨੇ, ਤਾਂ ਫਿਰ ਤਨਖਾਹ ਲੱਗੀ ਦਾ, ਤਨਖਾਹੀਆ ਕਰਾਰ ਦਿੱਤੇ ਦਾ ਕੀ ਮਤਲਬ ਰਹਿ ਜਾਂਦਾ ਆ? ਜਾਂ ਜੋ ਸਜ਼ਾ ਫਸੀਲ ਤੋਂ ਸੁਣਾਈ ਗਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ, ਤੇ ਉਹਦਾ ਕੀ ਮਤਲਬ ਰਹਿ ਜਾਂਦਾ ਫਿਰ?
ਦੇਖੋ, ਜਿਹੜੀ ਇੱਕ ਰਸਮ ਹੈ ਨਾ, ਉਹ ਰਸਮ ਦੇ ਤੌਰ 'ਤੇ ਤਾਂ ਉਹ ਸਾਰਾ ਕੁਝ ਉਸ ਪ੍ਰੋਸੈਸ 'ਚੋਂ ਲੰਘਣਾ ਹੀ ਸੀਗਾ। ਇੱਦਾਂ ਨਹੀਂ ਹੈ ਕਿ ਆਪਾਂ ਉਸ ਪ੍ਰੋਸੈਸ 'ਚੋਂ ਨਾ ਲੰਘੀਏ। ਜੇ ਪ੍ਰਭਾਵ ਮੰਨਦੇ ਵੀ ਨੇ ਅਤੇ ਉਹ ਚੀਜ਼ਾਂ ਉਹਨਾਂ ਦੇ ਲਈ ਲਿੰਗਰ ਔਨ ਹੋ ਸਕਦੀਆਂ ਸੀਗੀਆਂ, ਬਟ ਖਤਮ ਨਹੀਂ ਕੀਤੀਆਂ ਜਾ ਸਕਦੀਆਂ ਸੀਗੀਆਂ। ਅਤੇ ਮੈਂ ਇਹ ਵੀ ਜਾਣਦਾ ਕਿ ਜਿਹੜੀ ਇਸ ਵੇਲੇ ਜਥੇਦਾਰਾਂ ਸਾਹਿਬ ਦੇ ਉੱਤੇ ਜਿਹੜੀ ਇਸ ਵੇਲੇ ਕਹਿ ਲਓ ਉਹਨਾਂ ਚੀਜ਼ਾਂ ਦਾ ਜਿਹੜਾ ਜ਼ੋਰ ਸੀਗਾ, ਉਹ ਇੰਨਾ ਕਾਫੀ ਸੀਗਾ ਕਿ ਆਲੇ ਦੁਆਲੇ ਦੇ ਜਿੰਨੇ ਵੀ ਲੋਕ ਸੀਗੇ ਉਹਨਾਂ ਨੇ ਲਗਾਤਾਰ ਇਸ ਚੀਜ਼ ਨੂੰ ਟੁੱਟਣ ਨਹੀਂ ਦਿੱਤਾ। ਉਹਦੀ ਇੱਕ ਕਹਿ ਲਓ ਪੂਰੀ ਪ੍ਰੈਸ਼ਰ ਜਿਹੜਾ ਬਣਿਆ ਰਹਿਣਾ ਚਾਹੀਦਾ ਸੀ ਨਾ, ਉਹ ਬਣਿਆ ਰਿਹਾ ਐਂਡ ਤੱਕ। ਮਤਲਬ ਲਾਸਟ ਡੇ ਤੱਕ ਤੁਸੀਂ ਦੇਖੋ, ਉੱਥੇ ਲੋਕਾਂ ਦਾ ਵਫਦ ਜਾ ਰਿਹਾ ਸੀਗਾ, ਉਹ ਉੱਥੇ ਜਾ ਕੇ ਚਿੱਠੀ ਦੇ ਰਹੇ ਜਥੇਦਾਰ ਸਾਹਿਬ ਨੂੰ ਕਿ ਜਥੇਦਾਰ ਸਾਹਿਬ, ਕੀ ਇਸ ਚੀਜ਼ ਦਾ ਫੈਸਲਾ ਜਿਹੜਾ ਹੈ ਉਹ ਸਖਤ ਹੋ ਕੇ ਕੀਤਾ ਜਾਵੇ, ਤੁਸੀਂ ਇਸ ਨੂੰ ਇਸ ਤਰੀਕੇ ਨਾਲ ਨਾ ਨਿਬੇੜਿਓ ਕਿ ਜਿੱਦਾਂ ਪਹਿਲੇ ਨਿਬੜਦਾ ਰਿਹਾ ਕਈ ਮੌਕਿਆਂ ਦੇ ਉੱਤੇ, ਤੇ ਬਾਅਦ ਵਿੱਚ ਕੌਮ ਦੇ ਵਿੱਚ ਆਪਣੇ ਹੀ ਸਥਾਨਾਂ ਨੂੰ ਲੈ ਕੇ ਕੋਈ ਨਾ ਕੋਈ ਸਵਾਲ ਖੜ੍ਹਾ ਰਹੇ। ਸੋ ਮੈਨੂੰ ਲੱਗਦਾ ਕਿ ਕਾਫੀ ਹੱਦ ਤੱਕ ਉਹ ਆਪਣੇ ਆਪ ਨੂੰ ਸਾਬਤ ਕਰ ਸਕੇ ਨੇ। ਜਿਹੜੀਆਂ ਸਜ਼ਾਵਾਂ ਲੱਗੀਆਂ ਨੇ ਜਾਂ ਜਿਸ ਤਰੀਕੇ ਨਾਲ ਉਹ ਸਜ਼ਾਵਾਂ ਨੂੰ ਹੁਣ ਡੀਲ ਕਰ ਰਹੇ ਆ, ਜੇ ਤਾਂ ਉਹਨਾਂ 'ਚ ਗੈਰਤ ਅਣਖ ਨਾਮ ਦੀ ਚੀਜ਼ ਹੋਊਗੀ, ਫਿਰ ਤਾਂ ਉਹ ਇਸ ਚੀਜ਼ ਤੋਂ ਸਬਕ ਜ਼ਰੂਰ ਲੈਣਗੇ। ਕਿਉਂਕਿ ਦੇਖੋ, ਜਿੰਨਾ ਵੱਡਾ ਕਿਸੇ ਦਾ ਕੱਦ ਹੁੰਦਾ ਨਾ, ਉਹਨੂੰ ਉੱਡੀ ਵੱਡੀ ਉਸ ਚੀਜ਼ ਦੀ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਕਿ ਮੈਂ ਇੰਨੇ ਵੱਡੇ ਕੱਦ ਦਾ ਆਪਣੇ ਆਪ ਨੂੰ ਜਾਣਦਾ ਸੀਗਾ ਅਤੇ ਅੱਜ ਦੇਖੋ ਮੈਂ ਕਿੱਥੇ ਬੈਠਾ। ਜੇ ਮੰਨਦਾ ਹੋਵੇ ਤਾਂ, ਜੇ ਬੇਸ਼ਰਮ ਹੋਵੇ ਫਿਰ ਤਾਂ ਬੇਸ਼ਰਮ ਦੀ ਦਾਲ ਡੁੱਲ ਗਈ, ਕਹਿੰਦਾ ਮੈਂ ਤਾਂ ਖਾਂਦਾ ਹੀ ਭੁੰਜੇ ਸੁੱਟ ਕੇ ਆ, ਤੇ ਉਹਦਾ ਹੋਰ ਮਤਲਬ ਰਵੱਈਆ ਹੋ ਸਕਦਾ। ਮਗਰ ਜੇ ਵਾਕਈ ਕੋਈ ਗੈਰਤ ਨਾਮ ਦੀ ਚੀਜ਼ ਹੋਊਗੀ, ਜੇ ਵਾਕਈ ਮੰਨਦਾ ਹੋਊਗਾ ਕਿ ਪ੍ਰਕਾਸ਼ ਸਿੰਘ ਬਾਦਲ ਦੇ ਮਰਨ ਤੋਂ ਬਾਅਦ ਵੀ ਉਹਦਾ ਫਖਰੇ ਕੌਮ ਕੌਮ ਵੱਲੋਂ ਵਾਪਸ ਲੈ ਲਿਆ ਗਿਆ ਤੇ ਉਸ ਚੀਜ਼ ਨੂੰ ਤੋਹੀਨ ਮੰਨਦਾ ਹੋਊਗਾ, ਤੇ ਫਿਰ ਇਸ ਚੀਜ਼ ਤੋਂ ਜ਼ਰੂਰ ਸਬਕ ਲਊਗਾ। ਜੇ ਉਸਨੇ ਇਸ ਚੀਜ਼ ਤੋਂ ਨਹੀਂ ਸਬਕ ਲਿਆ ਜਾਂ ਉਹਦੇ ਬੰਦਿਆਂ ਨੇ ਸਬਕ ਨਹੀਂ ਲਿਆ, ਫਿਰ ਉਹ ਇੱਦਾਂ ਹੀ ਦਰਵੇਸ਼ ਬਣ ਕੇ ਬੈਠੇ ਰਹਿਣਗੇ ਬੂਹਿਆਂ 'ਤੇ।
ਤੇ ਉਹਨਾਂ ਦੀ ਹਾਲਤ ਉਹੀ ਹੋਊਗੀ ਜਿਹੜੀ ਪੰਥ ਨੇ ਅੱਜ ਇਹਨਾਂ ਦੀ ਕੀਤੀ ਹੈ। ਸੋ ਮੈਂ ਤਾਂ ਇਹੀ ਜਾਣਦਾ ਕਿ ਕੱਲ੍ਹ ਜੋ ਹੋਇਆ, ਜਿਸ ਤਰੀਕੇ ਨਾਲ ਹੋਇਆ, ਉਹ ਕਾਫੀ ਹੱਦ ਤੱਕ ਰਵਾਇਤਾਂ ਦੇ ਅਨੁਸਾਰ ਸੀਗਾ। ਅਤੇ ਆਪਾਂ ਆਪਣੇ ਆਪ ਨੂੰ ਹਮੇਸ਼ਾ ਹੀ ਇਹ ਚਾਹੁੰਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਅਧੀਨ ਰਹਿ ਕੇ, ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਰਹਿ ਕੇ ਆਪਾਂ ਇਹੋ ਜਿਹੇ ਨੇਕ ਤਰੀਕਿਆਂ ਦੇ ਨਾਲ ਚੀਜ਼ਾਂ ਦੇ ਹੱਲ ਕਰਨੇ ਜਿਹੜੇ ਉਹ ਚਾਹੁੰਦੇ ਹਾਂ। ਅਤੇ ਜੇ ਇਸ ਤੋਂ ਵੀ ਬਿਹਤਰ ਕੁਛ ਹੋ ਸਕਦਾ ਹੋਏਗਾ ਤੇ ਕੌਮ ਦੀ ਆਸਥਾ ਨੂੰ ਜਿਹੜੇ ਹੈ ਉਹ ਅੱਗੇ ਜਾ ਕੇ ਮਤਲਬ ਵਧੀਆ ਫੁੱਲ ਚੜ੍ਹਨਗੇ, ਨਾ ਕਿ ਲੋਕਾਂ ਦੀ ਆਸਥਾ ਨੂੰ ਜਿਹੜੀ ਉਹ ਸੱਟ ਵੱਜੂਗੀ।
ਇਹ ਉਹ ਸਿਚੁਏਸ਼ਨ ਹੈ ਜਿਹੜੀ ਫਿਲਹਾਲ ਸੁਖਬੀਰ ਸਿੰਘ ਬਾਦਲ ਜਾਂ ਬਾਕੀ ਜਿਹੜੇ ਅਕਾਲੀ ਲੀਡਰ ਨੇ ਉਹਨਾਂ ਨੂੰ ਸਜ਼ਾ ਲੱਗਣ ਤੋਂ ਬਾਅਦ ਵੇਖਣ ਨੂੰ ਮਿਲੀ ਹੈ, ਸਮਝਣ ਨੂੰ, ਸੋਚਣ ਨੂੰ ਮਿਲੀ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।